ਦੋ ਹਜ਼ਾਰ ਛੱਬੀ ਦੇ ਜਨਵਰੀ ਤੇ ਫਰਵਰੀ ਦੀ ਮਹਾਵਿਨਾਸ਼ ਦੀ ਵੱਡੀ ਭਵਿੱਖਬਾਣੀ, ਕੀ ਕੀ ਹੋਇਆ ਇਹਨਾਂ ਦੋ ਮਹੀਨਿਆਂ 'ਚ। ਜਵਾਲਾਮੁਖੀ ਫਟਣ ਮਗਰੋਂ ਸੰਤਾਂ ਦੀ ਪੱਚੀ ਸਾਲ ਪੁਰਾਣੀ ਭਵਿੱਖਬਾਣੀ ਸੱਚ ਹੋਣੀ। The live Katha T V channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਚੈਨੀ ਤੇ ਰਾਖ ਦੇ ਬੱਦਲ ਸਾਡੇ ਉੱਪਰ ਬਹੁਤ ਜ਼ਿਆਦਾ ਹਾਵੀ ਹੋ ਗਏ ਤੇ ਸਾਡੇ ਲੋਕ ਇਸ ਚੀਜ਼ ਨੂੰ ਸੋਚ ਕੇ ਬਹੁਤ ਪਰੇਸ਼ਾਨ ਹੋ ਗਏ ਤੇ ਸਾਡੇ ਲੋਕਾਂ ਦੀ ਜਿਹੜੀ ਪਰੇਸ਼ਾਨੀ ਸੀ ਉਹਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਸਾਡੇ ਲੋਕ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਆ ਗਏ। ਉਹਦਾ ਕਾਰਨ ਪਤਾ ਕੀ ਸੀ? ਜੋ ਪਿਛਲੇ ਦਿਨੀਂ ਇੱਥੋਂ ਪੇਥੀਆ ਦੇ ਵਿੱਚ, ਜੋ ਅਫਰੀਕਾ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਬਾਰਾਂ ਹਜ਼ਾਰ ਸਾਲ ਪੁਰਾਣਾ ਜਵਾਲਾਮੁਖੀ ਫਟਿਆ, ਜਿਸ ਦਾ ਲਾਵਾ ਤੇ ਜਿਸ ਦੀ ਸਵਾਹ ਰਾਖ ਦੇ ਬੱਦਲ ਪੰਦਰਾਂ ਕਿਲੋਮੀਟਰ ਉੱਚੀ ਅਸਮਾਨ ਦੇ ਵਿੱਚ ਚੜ੍ਹ ਗਏ। ਇਹ ਉੱਥੇ ਸੀ ਜਿੱਥੇ ਸਾਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ ਸੀ, ਫਲਾਈਟਾਂ ਨੂੰ ਉੱਡਣ ਜਾਂ ਹੋਰ ਜਿਹੜੇ ਅਸਮਾਨੀ ਸੈਟਲਾਈਟ ਤੋਂ ਜਿਹਨੂੰ ਬਿਲਕੁਲ ਆਰਾਮ ਨਾਲ ਦੇਖਿਆ ਜਾ ਸਕਦਾ ਸੀ ਤੇ ਜਿੱਥੇ ਸਾਡੀ ਹਵਾ, ਜਿੱਥੇ ਅਸੀਂ ਸਾਹ ਲੈਂਦੇ ਹਾਂ, ਉਹ ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ। ਜਨਵਰੀ ਦੋ ਹਜ਼ਾਰ ਛੱਬੀ ਜੇ ਆਪਾਂ ਗੱਲ ਕਰੀਏ, ਜਾਪਾਨ, ਆਈਸਲੈਂਡ, ਇੰਡੋਨੇਸ਼ੀਆ ਅਤੇ ਇਟਲੀ ਵਿੱਚ ਇੱਕੋ ਰਾਤ ਧਰਤੀ ਹਿੱਲੀ ਤੇ ਵਿਗਿਆਨੀ ਹੈਰਾਨ ਰਹਿ ਗਏ। ਕਈ ਪੁਰਾਣੇ ਜਵਾਲਾਮੁਖੀਆਂ ਦੇ ਹੇਠਾਂ ਮੈਗਮਾ ਚੈਂਬਰ ਅਚਾਨਕ ਗਰਮ ਹੋਣ ਲੱਗੇ। ਜਿੱਥੇ ਸਦੀਆਂ ਤੋਂ ਚੁੱਪੀ ਸੀ, ਉੱਥੇ ਪਹਿਲੀ ਵਾਰ ਗਰਜ ਦੀ ਆਵਾਜ਼ ਆਈ। ਇੱਕ ਡਰਾਉਣਾ ਅਹਿਸਾਸ ਪੈਦਾ ਹੋਇਆ, ਜਿਵੇਂ ਧਰਤੀ ਆਪ ਚੇਤਾਵਨੀ ਦੇ ਰਹੀ ਹੋਵੇ, ਕਿਉਂਕਿ ਲੋਕ ਜਿਹੜੇ ਨੇ ਹੁਣ ਡਰੇ ਹੋਏ ਨੇ ਵੀ ਸਾਡਾ ਜਿਹੜਾ ਸਮਾਂ ਆ ਵੀ ਕਿਤੇ ਆਉਣ ਵਾਲਾ ਸਮਾਂ ਅਜਿਹਾ ਨਾ ਹੋਵੇ। ਹੁਣ ਦੂਜੀ ਨਿਸ਼ਾਨੀ, ਫਰਵਰੀ ਦੋ ਹਜ਼ਾਰ ਛੱਬੀ, ਇੰਡੋਨੇਸ਼ੀਆ ਤੇ ਤਾਂਬੋਰਾ ਪਹਾੜ ਤੇ ਅਚਾਨਕ ਧੂੰਆਂ ਛੱਡਣਾ ਸ਼ੁਰੂ ਕੀਤਾ। ਬੱਦਲ ਕਾਲੇ, ਆਕਾਸ਼ ਭੂਰਾ, ਸੂਰਜ ਦੀ ਰੌਸ਼ਨੀ ਧੁੰਦਲੀ ਹੋਣ ਲੱਗੀ। ਦੁਨੀਆ ਭਰ ਦੇ ਮੌਸਮੀ ਵਿਗਿਆਨਿਕ ਜਿਹੜੇ ਸੀ, ਉਹਨਾਂ ਨੇ ਇੱਕੋ ਜਿਹਾ ਵਾਕ ਵਪਾਰਦੇ ਸੁਣੇ ਗਏ, ਇਹ ਕੇਵਲ ਸ਼ੁਰੂਆਤ ਹੈ। ਸੋ ਆਖਰ ਸਾਨੂੰ ਇਸ ਗੱਲ ਦੇ ਬਾਰੇ ਜ਼ਰੂਰ ਪਤਾ ਹੋਵੇ। ਇੱਕ ਬੇਨਤੀ ਕਰਾਂ ਵੀ ਜੇ ਪਰਮਾਤਮਾ ਨੇ ਚਾਹਿਆ ਤੇ ਕੋਈ ਇੱਕ ਸਕਿੰਟ ਜਾਂ ਇੱਕ ਮਿੰਟ ਤੱਕ ਵੀ ਦੁਨੀਆ ਨੂੰ ਬਚਾ ਨਹੀਂ ਸਕਦਾ। ਜੇ ਪਰਮਾਤਮਾ ਨੇ ਚਾਹਿਆ ਵੀ ਖਤਮ ਕਰਨਾ ਹੀ ਕਰਨਾ ਤੇ ਪਰਮਾਤਮਾ ਖਤਮ ਕਰ ਦੇਗਾ। ਦੁਨੀਆ ਨੂੰ ਖਤਮ ਕਰਨਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ, ਕਿਉਂਕਿ ਉਹ ਉਹ ਜਨਮਦਾਤਾ ਆ, ਉਹ ਪਰਮਾਤਮਾ ਆ। ਉਹ ਕੀ ਹੈ? ਗੋਡ। ਗੋਡ ਦੇ ਆਪਾਂ ਜੇ ਸ਼ਬਦਾਂ ਨੂੰ ਸਮਝਦੇ ਹਾਂ, ਕੀ ਹੈ ਜੀ ਉਹ ਪਰਮਾਤਮਾ? ਕੀ ਹੈ ਉਹ? ਗੋਡ ਹੈ, ਜਿਹਨੇ ਸਾਨੂੰ ਬਣਾਇਆ, ਉਹ ਪਰਮਾਤਮਾ ਹੈ। ਗੋਡ ਕੀ ਹੈ? ਉਹ ਰੱਬ, ਉਹ ਭਗਵਾਨ, ਉਹ ਪਰਮਾਤਮਾ ਜੀ। ਗੋਡ ਦਾ ਮਤਲਬ ਹੈ ਉਹ ਗੋਡ ਜਿਸਨੇ ਸਾਨੂੰ ਪੈਦਾ ਕੀਤਾ, ਤੇ ਉਹਦਾ ਮਤਲਬ ਓਪਰੇਟ, ਜਿਹਨੇ ਸਾਨੂੰ ਬਣਾਇਆ, ਤੇ ਡੀ ਦਾ ਮਤਲਬ ਡਿਸਟਰੋਏ ਕਰਨ ਵਾਲਾ। ਜਿਹੜਾ ਬਣਾ ਸਕਦਾ ਹੈ ਉਹ ਢਾਹ ਵੀ ਸਕਦਾ ਹੈ। ਉਹ ਜਿਹੜਾ ਪਰਮਾਤਮਾ ਹੈ ਜਿਹਨੇ ਬਣਾਇਆ ਤੇ ਜਿਹਨੇ ਸਾਨੂੰ ਖਤਮ ਵੀ ਕਰਨਾ, ਉਹ ਸਾਰਾ ਕੁਝ ਉਹਦੇ ਹੱਥ ਦੇ ਵਿੱਚ ਹੈ, ਕਿਸੇ ਦੇ ਹੱਥ ਦੇ ਵਿੱਚ ਕੁਝ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਪਰਮਾਤਮਾ ਨੇ ਇੱਕ ਕੇਵਲ ਜਵਾਲਾਮੁਖੀ ਫਟਿਆ ਜਿਹਦੇ ਨਾਲ ਸਾਰੀ ਦੁਨੀਆ ਖਤਮ ਹੋ ਜਾਏਗੀ, ਇੱਦਾਂ ਨਹੀਂ। ਇੱਕ ਜਵਾਲਾਮੁਖੀ ਨਹੀਂ, ਜਿੱਦਣ ਦੁਨੀਆ ਖਤਮ ਹੋਣ ਤੇ ਆਈ ਉਹਨੇ ਇੱਕ ਜਵਾਲਾਮੁਖੀ ਨਾਲ ਨਹੀਂ, ਉਹ ਤੇ ਪਤਾ ਨਹੀਂ ਕਿੰਨੇ ਕੁ ਜਵਾਲਾਮੁਖੀ ਫਟਣਗੇ। ਸਾਧ ਸੰਗਤ, ਜੇ ਪਰਮਾਤਮਾ ਨੇ ਚਾਹਿਆ ਇਕੱਲਾ ਜਵਾਲਾਮੁਖੀ ਨਾਲ ਥੋੜ੍ਹਾ ਸਾਰੀ ਦੁਨੀਆ ਨੂੰ ਮਾਰਨਾ, ਉੱਥੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈ ਵਿਸ਼ਲੇਸ਼ਣ ਹੋਏਗਾ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਘਟਨਾਵਾਂ ਸਾਡੇ ਸਾਹਮਣੇ ਹੋਣਗੀਆਂ ਜਦੋਂ ਦੁਨੀਆ ਨੇ ਖਤਮ ਹੋਣਾ ਹੋਇਆ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲੀਏ, ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਅਸੀਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦੇ ਵਿੱਚੋਂ ਮਾਰ ਖਾਂਦੇ ਹਾਂ, ਇਹਨਾਂ ਚੀਜ਼ਾਂ ਨੂੰ ਅਸੀਂ ਸਮਝ ਨਹੀਂ ਪਾ ਰਹੇ, ਇਹਨਾਂ ਚੀਜ਼ਾਂ ਨੂੰ ਅਸੀਂ ਸਮਝਣਾ ਹੀ ਨਹੀਂ ਚਾਹੁੰਦੇ, ਜਾਂ ਫਿਰ ਇੰਝ ਕਹਿ ਲਓ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਇੱਕ ਪਾਸੇ ਰੱਖ ਕੇ ਹੀ ਸੋਚ ਰਹੇ ਹਾਂ, ਇੱਕ ਚੀਜ਼ਾਂ ਨੂੰ ਅਸੀਂ ਨਹੀਂ ਸਮਝ ਪਾ ਰਹੇ। ਇਹਨਾਂ ਚੀਜ਼ਾਂ ਨੂੰ ਅਸੀਂ ਸਮਝਣ ਦਾ ਯਤਨ ਕਰੀਏ। ਉਹ ਸਾਡਾ ਜਨਮਦਾਤਾ ਆ ਸਾਧ ਸੰਗਤ, ਉਹ ਸਾਡਾ ਪਾਲਣਹਾਰ ਹੈ, ਸਾਡੀ ਰੱਖਿਆ ਕਰਨ ਵਾਲਾ ਹੈ, ਉਹ ਸਤਿਗੁਰੂ ਹੈ, ਉਹ ਮਹਾਨ ਹੈ ਪਿਆਰਿਓ, ਉਹਦੇ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਸੋ ਸਾਰਾ ਪਰਮਾਤਮਾ ਨੇ ਇੰਸਟਰਕਚਰ ਤਿਆਰ ਕੀਤਾ। ਸੋ ਪਰਮਾਤਮਾ ਆਪ ਹੀ ਹੈ, ਜੇ ਉਹਨੇ ਬਣਾਇਆ ਤੇ ਉਹ ਸਾਫ਼ ਵੀ ਆਪ ਹੀ ਕਰੇਗਾ, ਆਪ ਹੀ ਖਤਮ ਕਰੇਗਾ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ, ਇਹ ਯਾਦ ਰੱਖਿਓ। ਐਡੀ ਛੇਤੀ ਨਹੀਂ ਖਤਮ ਕਰਦਾ ਦੁਨੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।